ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮੇਰੇ ਨਾਲ ਮੇਰੇ ਸਹਿਯੋਗੀ ਤਾਨਿਆ ਮੌਜੂਦ ਨੇ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ Sunanda Sharma ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ London ਪਹੁੰਚੇ ਹੋਏ ਨੇ ਔਰ London ਦੇ ਵਿੱਚ Sunanda Sharma ਤੇ ਅਟੈਕ ਹੋਇਆ, ਉਹਨਾਂ ਦੀ ਗੱਡੀ ਭੰਨ ਦਿੱਤੀ ਗਈ ਹੈ, ਉਹਨਾਂ ਦਾ ਸਮਾਨ ਚੁੱਕ ਕੇ ਲੈ ਗਏ ਨੇ।
ਬਿਲਕੁਲ, ਮੈਂ ਵੀ ਇਹ ਵੀਡੀਓ ਦੇਖੀ ਹੈ, Sunanda Sharma ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ, ਜਿਸ ਵਿੱਚ Sunanda Sharma ਦਸ ਸਪੈਸ਼ਲ ਦੱਸ ਰਹੇ ਨੇ ਕਿ ਉਹ London ਆਏ ਹੋਏ ਨੇ ਤੇ ਉੱਥੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਮਤਲਬ ਗੱਡੀ ਦੇ ਪੂਰੇ ਸ਼ੀਸ਼ੇ ਤੋੜਤੇ ਹੈ, ਐਲਵੀ ਦੇ ਬੈਗ ਸੀਗੇ ਜਿਹੜੇ ਕਹਿ ਰਹੇ ਮੈਂ ਬਹੁਤ ਮਿਹਨਤ ਨਾਲ ਕਮਾਏ ਸੀ ਤੇ ਉਹ ਮੇਰੇ ਕੋਈ ਚੱਕ ਕੇ ਲੈ ਗਿਆ। ਤੇ ਇਹ ਵੀਡੀਓਜ਼ ਜਦੋਂ ਅਸੀਂ ਸਾਹਮਣੇ ਆਉਂਦੀਆਂ ਨਾ, ਤਾਂ ਅਸੀਂ ਬਹੁਤ ਹੈਰਾਨੀਜਨਕ ਹੁੰਦੀਆਂ ਕਿ ਅਸੀਂ ਕਹਿੰਦੇ ਹਾਂ ਸ਼ਾਇਦ ਇੰਡੀਆ ਸੇਫ ਨਹੀਂ ਹੈ, ਇੰਡੀਆ ਤੇ ਸਿੰਗਰਸ ਤੇ ਅਟੈਕ ਹੁੰਦਾ, ਕਿਉਂਕਿ ਸਿੰਗਰਾਂ ਦੀ ਜਿਹੜੀ ਸਾਡੀ ਇੱਕ ਉਹ ਪੰਜਾਬੀਆਂ ਦੀ ਹੋਈ ਹੋਈ ਨਾ ਮਾਈਂਡਸੈਟ ਹੋਇਆ ਹੋਇਆ ਕਿ ਬਾਹਰਲੀ ਕੰਟਰੀਆਂ ਜ਼ਿਆਦਾ ਸੇਫ ਨੇ। ਪਰ ਮੈਂ ਦੱਸਣਾ ਇਹ ਚਾਹੂੰਗੀ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਅਕਸਰ ਇਹ ਵੀਡੀਓਜ਼ ਦੇਖਣ ਨੂੰ ਮਿਲਦੀਆਂ ਜਿੱਥੇ ਸਿੰਗਰਸ ਤੇ ਅਟੈਕ ਹੁੰਦਾ, ਸਿੰਗਰਸ ਦੀ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ ਨੇ, ਲਾਈਵ ਸ਼ੋਜ਼ ਹੋਣ ਭਾਵੇਂ ਕਨਸਰਟਸ ਹੋਵੇ, ਉਹਨਾਂ ਦੇ ਉੱਤੇ ਕੁਛ ਨਾ ਕੁਛ ਸੁੱਟਿਆ ਜਾਂਦਾ। ਮਤਲਬ ਬਾਹਰਲੀ ਕੰਟਰੀਆਂ 'ਚ ਜਦੋਂ ਲਾਈਵ ਸ਼ੋਜ਼ ਅਸੀਂ ਦੇਖਦੇ ਹਾਂ, ਉੱਥੋਂ ਦੀ ਵੀਡੀਓਜ਼ ਜ਼ਿਆਦਾ ਸਾਹਮਣੇ ਆਉਂਦੀਆਂ ਬਲਕਿ ਇੰਡੀਆ ਦੇ ਨਾਲੋਂ।
ਹੂੰ ਬਿਲਕੁਲ, ਬਹੁਤ ਸਾਰੇ ਕਲਾਕਾਰ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਪਰ ਅਟੈਕ ਹੋਏ ਨੇ। Karan Aujla ਲੈ ਲਈਏ, ਦਿਲਜੀਤ ਲੈ ਲਈਏ।
ਹੂੰ
ਦਿਲਜੀਤ ਦਾ ਕਨਸਰਟ ਦੇਖਣ ਦੇ ਲਈ ਦੁਨੀਆ ਭਰ ਤੋਂ ਲੋਕ ਜਾ ਰਹੇ ਸੀਗੇ, ਪਰ ਦਿਲਜੀਤ ਦੇ ਕਨਸਰਟ ਦੇ ਵਿੱਚ ਵੀ ਉਹਨਾਂ ਦੇ ਫੋਨ ਸੁੱਟਿਆ ਜਾਂਦਾ।
ਹੂੰ ਹੂੰ ਜੀ, ਫੈਨਸ ਦੇਖੋ, ਫੈਨਸ ਦਾ ਇੱਕ ਪਿਆਰ ਹੁੰਦਾ, ਜਿਹੜੇ ਟਿਕਟਾਂ ਖਰਚ ਖਰਚ ਜਾਂਦੇ ਆ ਨਾ, ਉਹਨਾਂ ਦਾ ਬਹੁਤ ਮਤਲਬ ਉਮੀਦਾਂ ਦੇ ਨਾਲ ਜਾਂਦੇ ਨੇ। ਬਟ ਜਦੋਂ ਇਦਾਂ ਦੀ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਨਾ, ਤਾਂ ਬੜਾ ਦਿਲ ਦੁਖਦਾ ਦੇਖ ਕੇ ਕਿ ਕਿ ਮਤਲਬ ਉਹਨਾਂ ਦੇ ਵਿੱਚੋਂ ਕੁਝ ਐਸੇ ਹੱਥ ਮਤਲਬ ਬੰਦੇ ਵੀ ਹੋ ਸਕਦੇ ਜਿਹੜੇ ਉਹਨਾਂ ਦੇ ਉੱਤੇ ਅਟੈਕ ਕਰ ਦੇਣ।
ਬਿਲਕੁਲ। ਹੂੰ ਬਿਲਕੁਲ।
ਨੋ ਡਾਊਟ ਹੋ ਸਕਦਾ ਕਿ ਉਹ ਫੇਮ ਲੈਣ ਲਈ ਕਰਦੇ ਹੋਣ, ਹੋ ਸਕਦਾ ਕਿ ਉਹ ਸਕਰੀਨ ਤੇ ਆਉਣ ਲਈ ਕਰਦੇ ਹੋਣ, ਬਟ ਇਹ ਮਿਸ ਹੈਪਨਿੰਗ ਕਿਸੇ ਨਾਲ ਵੀ ਹੋ ਸਕਦੀ ਹੈ।
ਹੂੰ ਹੂੰ ਹੂੰ
ਅਸੀਂ ਯਾਦ ਹੈ Karan Aujla ਦੀ ਇੱਕ ਵੀਡੀਓ, ਕਿਸੇ ਨੇ ਸ਼ੂ ਸੁੱਟਿਆ ਉਹਨਾਂ ਦੇ ਉੱਤੇ, ਵਿਚ is not acceptable.
ਬਿਲਕੁਲ, ਜੀ ਜੀ।
ਮਤਲਬ ਬਹੁਤ ਹੀ ਇੱਕ ਗੰਦੀ ਵੀਡੀਓ ਸੀ ਉਹ ਦੇਖਣ ਦੇਖੀ ਜਾਵੇ ਤਾਂ।
ਹੂੰ ਹੂੰ
ਤੇ ਜਿਹੜੇ ਅਟੈਕ ਹੈ ਇਹ ਲਾਈਵ ਸ਼ੋਜ਼ ਤੇ ਜ਼ਿਆਦਾ ਹੁੰਦੇ ਕੌਣ ਸੀ, ਕਿਉਂਕਿ ਰਸ਼ 'ਚ ਪਤਾ ਨਹੀਂ ਲੱਗਦਾ ਕਿੰਨੇ ਕੀਤਾ।
ਬਿਲਕੁਲ।
ਤੇ ਇਹ ਵੀ ਹੋ ਸਕਦਾ ਕੋਈ ਕਰਵਾਉਂਦਾ ਹੋਵੇ, ਕੋਈ ਜਾਣ ਕੇ ਮਤਲਬ ਸ਼ੋਅ ਨੂੰ ਡੇਗਣ ਦੀ ਕੋਸ਼ਿਸ਼ ਕਰਦਾ ਹੋਵੇ।
ਹੂੰ ਬਿਲਕੁਲ। ਇਸ ਦੇ ਨਾਲ ਹੀ ਤੁਸੀਂ Karan Aujla ਦਾ ਜ਼ਿਕਰ ਕੀਤਾ, sidhu Moosewala ਦੀ ਜੇਕਰ ਗੱਲ ਕਰੀਏ ਤਾਂ ਸਿੱਧੂ ਦੇ ਸ਼ੋਅ 'ਚ ਵੀ ਇਹੋ ਜਿਹਾ ਹੋਇਆ ਸੀ।
ਹੂੰ
ਹਾਲ ਹੀ ਦੇ ਵਿੱਚ ਜੇਕਰ ਥੋੜੇ ਸਮੇਂ ਪਹਿਲਾਂ ਦੀ ਗੱਲ ਕਰੀਏ, Rupinder Handa ਦਾ ਕੈਨੇਡਾ ਦੇ ਵਿੱਚ ਸ਼ੋਅ ਸੀਗਾ, ਉੱਥੇ ਵੀ ਬਹੁਤ ਕੰਟਰੋਵਰਸੀ ਕ੍ਰੀਏਟ ਹੋਈ ਸੀਗੀ ਉਹਨਾਂ ਦੇ ਨਾਲ।
ਹੂੰ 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 ਅਸੀਂ ਅਕਸਰ ਦੇਖਿਆ ਕਿ ਸਾਡੇ ਜਿਹੜੇ ਪੰਜਾਬੀ ਸਿੰਗਰਾਂ ਦੇ ਨਾਲ ਕੰਟਰੋਵਰਸੀਜ਼ ਹੈ ਨਾ, ਬਾਹਰਲੀ ਕੰਟਰੀਆਂ ਵਿੱਚ ਜ਼ਿਆਦਾ ਹੁੰਦੀਆਂ ਨੂੰ।
ਹੂੰ
ਮੈਂ ਇਹ ਨਹੀਂ ਕਹਿੰਦੀ ਕਿ ਇੰਡੀਆ 'ਚ ਇਹ ਚੀਜ਼ਾਂ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ Prem Dhillon ਨਾਲ ਲੇਟੈਸਟ ਇੰਡੀਆ ਦੇ ਵਿੱਚ ਇਹ ਚੀਜ਼ ਹੋਈ ਹੈ ਕਿ ਉਹਨਾਂ ਦੇ ਸਟੇਜ ਤੇ ਕੋਈ ਚੜ੍ਹ ਆਇਆ ਸੀ ਹਨਾ ਫੋਟੋਜ਼ ਖਿਚਵਾਉਣ ਲਈ।
ਬਿਲਕੁਲ। ਬਿਲ ਜੀ ਜੀ। ਹੂੰ
ਉਹ ਫੈਨਸ ਦਾ ਪਿਆਰ ਹੁੰਦਾ, ਉਹ ਫੈਨਸ ਚਾਹੁੰਦੇ ਆ ਕਿ ਅਸੀਂ ਕਿਸੇ ਤਰੀਕੇ ਸਾਡੀ ਫੋਟੋ ਮਿਲ ਜਾਏ।
ਬਿਲਕੁਲ। ਹੂੰ ਹੂੰ
ਪਰ ਜਿਹੜੇ ਅਟੈਕ ਹੈ ਨਾ, ਚੀਜ਼ਾਂ ਸੁੱਟੀਆਂ ਜਾਂਦੀਆਂ, ਉਹ ਜ਼ਿਆਦਾਤਰ ਅਸੀਂ ਬਾਹਰਲੀ ਕੰਟਰੀਜ਼ 'ਚ ਦੇਖਦੇ ਹਾਂ।
ਬਿਲਕੁਲ। ਹੂੰ
ਬਾਹਰਲੀ ਕੰਟਰੀ ਦੀ ਵੀਡੀਓਜ਼ ਜ਼ਿਆਦਾ ਸਾਹਮਣੇ ਆਉਂਦੀਆਂ ਹੈ ਕਿ ਕਿਉਂਕਿ ਇਹ ਜਿਹੜੇ ਇੱਦਾਂ ਦੇ ਲਾਈਵ ਸ਼ੋਜ਼ ਤੇ ਲਾਈਵ ਕਨਸਰਟਸ ਨਾ ਬਾਹਰ ਜ਼ਿਆਦਾ ਲੱਗਦੇ, ਕਿਉਂਕਿ ਲੋਕੀ ਉੱਥੇ ਟਿਕਟਾਂ ਖਰਚਦੇ ਨੇ।
ਬਿਲਕੁਲ।
ਇੰਡੀਅਨਸ ਸਾਡੇ ਇੱਥੇ ਕੀ ਹੈ, ਟਿਕਟਾਂ ਇੰਨੀਆਂ ਵਿਕਦੀਆਂ ਨਹੀਂ ਹੈ।
ਹੂੰ
ਨੋ ਡਾਊਟ Diljit Dosanjh ਦੇ ਸ਼ੋਅ ਸੁਪਰ ਡੂਪਰ ਹਿੱਟ ਗਏ ਹੈ ਇੰਡੀਆ ਦੇ ਵਿੱਚ, ਪਰ ਕਈ ਸਿੰਗਰਸ ਦੇ ਸ਼ੋਜ਼ ਨਾ ਇੰਡੀਆ ਦੇ ਵਿੱਚ ਇੰਨੀ ਹਾਈਪ ਨਹੀਂ ਮਿਲਦੀ ਹੈ, ਪਰ ਬਾਹਰ ਲੋਕਾਂ ਨੂੰ ਬਹੁਤ ਕਰੇਜ਼ ਹੈ ਕਿ ਸਾਡਾ ਕੋਈ ਪੰਜਾਬੀ ਬੰਦਾ ਆਇਆ ਤੇ ਅਸੀਂ ਉਹਦਾ ਸ਼ੋਅ ਦੇਖਣ ਚੱਲੀਏ।
ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ।
ਵੀਕਐਂਡਸ ਹੁੰਦਾ ਹੈ, ਚਲੋ ਕੰਮ ਤੋਂ ਫ੍ਰੀ ਹੋਏ ਤੇ ਅੱਜ ਸ਼ੋਅ ਬੁੱਕ ਕੀਤਾ ਜਾਵੇ।
ਹੂੰ ਹੂੰ
ਪਰ ਉੱਥੇ ਜਦੋਂ ਇਦਾਂ ਦੀ ਵੀਡੀਓਜ਼ ਹੁੰਦੀਆਂ ਨਾ ਤਾਂ ਬੜਾ ਦਿਲ ਦੁਖਦਾ ਤੇ ਇਹ ਵੀ ਲੱਗਦਾ ਕਿ ਇਹ ਚੀਜ਼ਾਂ ਕੋਈ ਕਰਵਾ ਤਾਂ ਨਹੀਂ ਰਿਹਾ ਕਿਤੇ, ਕਿ ਇਹ ਕਿਉਂ ਇਦਾਂ ਦੀਆਂ ਹੋ ਰਹੀਆਂ, ਜਾਂ ਸਿਕਿਉਰਿਟੀ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਕਿਉਂ ਦੇਖਣ ਨੂੰ ਮਿਲਦੀ ਹੈ।
ਹੂੰ ਹੂੰ ਬਿਲਕੁਲ। ਬਿਲਕੁਲ। ਤੁਸੀਂ ਸਿਕਿਉਰਿਟੀ ਮੈਨੇਜਮੈਂਟ ਦਾ ਪੁਆਇੰਟ ਚੁੱਕਿਆ, ਤਸਵੀਰਾਂ ਦੀ ਤੁਸੀਂ ਗੱਲ ਕੀਤੀ ਸੀ, Prem Dhillon ਦੇ ਸ਼ੋਅ ਦੇ ਵਿੱਚ ਤਸਵੀਰਾਂ ਖਿਚਵਾਉਣ ਦੇ ਲਈ ਫੈਨਸ ਸਟੇਜ ਤੇ ਪਹੁੰਚੇ ਸਨ।
ਰਾਈਟ।
ਅਕਸਰ ਇਹ ਵੀਡੀਓਜ਼ ਆਮ ਹੀ ਸੋਸ਼ਲ ਮੀਡੀਆ ਤੇ ਅਸੀਂ ਵੇਖਦੇ ਹਾਂ, ਭਾਵੇਂ ਕੋਈ ਕੰਟਰੋਵਰਸੀ ਹੋਏ ਨਾ ਹੋਏ, ਪਰ ਜਦੋਂ ਇੱਕ ਕਲਾਕਾਰ ਸਟੇਜ ਦੇ ਉੱਪਰ ਗਾ ਰਿਹਾ, ਪਰਫਾਰਮ ਕਰ ਰਿਹਾ, ਤੇ ਜਿਹੜੇ ਫੈਨਸ ਹੁੰਦੇ ਨੇ ਉਹ ਅਕਸਰ ਸਟੇਜ ਤੇ ਚੜ੍ਹ ਜਾਂਦੇ ਨੇ ਤੇ ਜਿਹੜੀ ਸਿਕਿਉਰਿਟੀ, ਜਿਹੜੀ ਮੈਨੇਜਮੈਂਟ ਉੱਥੇ ਹੁੰਦੀ ਹੈ, ਅਕਸਰ ਉਹਨਾਂ ਨੂੰ ਧੱਕੇ ਮਾਰ ਕੇ ਥੱਲੇ ਭੇਜਦੀ ਹੈ ਤੇ ਫਿਰ ਉਹ ਉਸ ਦਾ ਫਾਇਦਾ ਚੁੱਕਦੇ ਨੇ ਵੀ ਕਲਾਕਾਰ ਦੇ ਵੱਲੋਂ ਅਜਿਹਾ ਕਰਵਾਇਆ ਗਿਆ ਸਾਡੇ ਨਾਲ।
ਹੂੰ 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 ਇਹਦੇ ਨਾਲ ਹਾਈਪ ਮਿਲਦੀ ਹੈ, ਇਹਦੇ ਨਾਲ ਚਰਚਾ ਦੇ ਵਿੱਚ ਆਉਂਦੇ ਨੇ, ਇਹਦੇ ਨਾਲ ਇਹ ਹੈ ਕਿ ਉਹਨਾਂ ਨੂੰ ਸਕਰੀਨ ਟਾਈਮ ਮਿਲਦਾ।
ਹੂੰ
ਪਰ ਮੈਨੂੰ ਨਹੀਂ ਪਤਾ ਕਿ ਕਿਹੋ ਜਿਹੀ ਥਿੰਕਿੰਗ ਹੈ ਕਿ ਇਹੋ ਜਿਹੀ ਇਹੋ ਜਿਹੀਆਂ ਚੀਜ਼ਾਂ ਕਰਕੇ ਅਸੀਂ ਸ਼ਾਇਦ ਫੇਮਸ ਹੋ ਜਾਵਾਂਗੇ, ਪਰ ਇਦਾਂ ਦਾ ਕੁਝ ਨਹੀਂ ਹੁੰਦਾ ਕਿ ਇਹ ਲੋਕੀ ਦੋ ਦਿਨ ਬਾਅਦ ਇਹ ਚੀਜ਼ਾਂ ਭੁੱਲ ਵੀ ਜਾਂਦੇ ਆ।
ਬਿਲਕੁਲ। ਹੂੰ
ਪਰ ਜਿਹੜਾ ਇੱਕ ਅਟੈਕ ਹੁੰਦਾ ਨਾ ਜਿਹੜਾ ਕਿਸੇ ਸਿੰਗਰ ਦੇ ਉੱਤੇ, ਉਹ ਹਮੇਸ਼ਾ ਪੂਰੇ ਜ਼ਿੰਦਗੀ ਉਹਨਾਂ ਦੇ ਮਾਈਂਡ 'ਚ ਰਹਿ ਜਾਂਦਾ ਕਿ ਕਿਤੇ ਅਗਲੇ ਸਟੇਜ ਤੇ ਸਾਡੇ ਨਾਲ ਕੁਝ ਹੋਰ ਵੱਡਾ ਨਾ ਹੋ ਜਾਵੇ, ਕਿ ਇਹ ਨਾ ਹੋਵੇ ਕੋਈ ਹੋਰ ਕੋਈ ਚੀਜ਼ ਸਾਡੇ ਤੇ ਸੁੱਟ ਦੇਵੇ, ਮੇਬੀ ਸਾਡੇ ਤੇ ਲੱਗ ਜਾਵੇ।
ਹੂੰ ਬਿਲਕੁਲ।
ਹੁਣ Diljit Dosanjh ਤੇ ਫੋਨ ਸੁੱਟਤਾ ਸੀ, ਕਰਨ ਤੇ ਸ਼ੂ ਸੁੱਟਤਾ ਸੀ, ਇੱਕ ਸਿੱਧੂ ਦੀ ਮੂਸੇਵਾਲੇ ਦੀ ਵੀਡੀਓ ਜਿਹਦੇ ਤੇ ਗਲਾਸ ਸੁੱਟਿਆ ਗਿਆ ਸੀ, ਹਨਾ, ਕੱਚ ਦਾ ਗਲਾਸ ਸੁੱਟ ਦਿੱਤਾ ਸੀ।
ਬਿਲਕੁਲ ਜੀ। ਗਲਾਸ ਸੁੱਟਿਆ ਸੀਗਾ ਜੀ। ਹੂੰ ਹੂੰ
ਤਾਂ ਇਹ ਚੀਜ਼ਾਂ ਬਹੁਤ ਡਰਾਉਂਦੀਆਂ ਵੀ ਹੈ ਤੇ ਬਹੁਤ ਅਗਲੇ ਸ਼ੋਅ ਲਈ ਬੰਦਾ ਪ੍ਰਿਪੇਅਰ ਵੀ ਉਸ ਹਿਸਾਬ ਨਾਲ ਹੁੰਦਾ ਕਿ ਨੈਕਸਟ ਸ਼ੋਅ ਤੇ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਵੇ।
ਬਿਲਕੁਲ ਤਾਨਾ, ਮੈਂ ਤੁਹਾਡੇ ਨਾਲ ਸਹਿਮਤ ਹਾਂ ਹਰ ਪੁਆਇੰਟ ਤੋਂ ਕਿ ਕਲਾਕਾਰ ਸਹਿਮ ਵੀ ਜਾਂਦਾ, ਅਗਲੇ ਸ਼ੋਅ ਦੇ ਲਈ ਤਿਆਰ ਨਹੀਂ ਹੁੰਦਾ। ਬਹੁਤ ਸਾਰੀਆਂ ਚੀਜ਼ਾਂ ਫਿਰ ਉਹਨਾਂ ਦੀ ਮੈਨੇਜਮੈਂਟ ਵੀ ਲੈ ਕੇ ਚੱਲਦੀ ਹੈ ਕਿ ਕਿਤੇ ਕਲਾਕਾਰ ਨੂੰ ਕੋਈ ਨੁਕਸਾਨ ਨਾ ਹੋ ਜਾਏ, ਕੋਈ ਵੱਡਾ Att/ack ਨਾ ਹੋ ਜਾਏ। ਪਰ ਕੀ ਲੱਗਦਾ ਹੈ ਕਿ ਕਲਾਕਾਰ ਦੇ ਵੱਲੋਂ ਆਪਣੇ ਫੈਨਸ ਨੂੰ ਪਹਿਲਾਂ ਹੀ ਗਾਈਡਲਾਈਨਸ ਜਾਰੀ ਕਰ ਦੇਣੀਆਂ ਚਾਹੀਦੀਆਂ ਕਿ ਤਸਵੀਰਾਂ ਖਿਚਵਾਉਣ ਦੇ ਲਈ ਨਾ ਸਟੇਜ ਤੇ ਆਉਣ, ਨਾ ਜ਼ਿੱਦ ਕਰਨ?
ਬਿਲਕੁਲ, ਗਾਈਡਲਾਈਨਸ ਜਿਹੜੀਆਂ ਉਹ ਪਹਿਲਾਂ ਦੱਸ ਦੇਣੀਆਂ ਚਾਹੀਦੀਆਂ, ਅਪੀਲ ਕਰ ਦੇਣੀ ਚਾਹੀਦੀ ਸ਼ੋਅ ਤੋਂ ਪਹਿਲੇ। ਪਤਾ ਹੀ ਹੁੰਦਾ ਕਿ ਅੱਜ ਮੇਰਾ ਇੱਥੇ ਸ਼ੋਅ ਹੈ, ਤੇ ਜੇ ਸੋਸ਼ਲ ਮੀਡੀਆ ਤੁਹਾਡਾ ਇੰਨਾ ਸਟਰੋਂਗ ਹੈ ਜਿੱਥੋਂ ਦੇਖ ਕੇ ਫੈਨਸ ਤੁਹਾਡੇ ਤੱਕ ਪਹੁੰਚਦੇ ਨੇ, ਜੇ ਤੁਸੀਂ ਉੱਥੋਂ ਮੈਸੇਜ ਵੀ ਦੋਗੇ ਤੇ ਜਿਹੜੇ ਫੈਨਸ ਆ, ਜਿਨ੍ਹਾਂ ਨੂੰ ਅਸੀਂ ਫੈਨਸ ਕਹਿੰਦੇ ਆ, ਉਹ ਤੁਹਾਡੀ ਸੁਣਨਗੇ ਵੀ ਜ਼ਰੂਰ।
ਬਿਲਕੁਲ। ਬਿਲਕੁਲ।
ਤੇ ਫੈਨਸ ਨੂੰ ਚਾਹੀਦਾ ਕੀ ਹੁੰਦਾ, ਇੱਕ ਫੋਟੋ ਚਾਹੀਦੀ ਹੁੰਦੀ ਹੈ। ਤੁਸੀਂ ਇਹ ਹੋ ਸਕਦਾ ਕਿ ਇੱਕ ਬਾਅਦ ਚੋਂ ਇੱਕ ਐਸਾ ਅੱਧਾ ਘੰਟਾ ਘੰਟਾ ਆਪਣਾ ਉੱਥੇ ਰੱਖੋ ਕਿ ਜਿਨ੍ਹਾਂ ਨੇ ਫੋਟੋਜ਼ ਕਰਾਉਣੀਆਂ ਫੋਟੋਜ਼ ਕਰਾ ਲੈਣ, ਹਨਾ।
ਹੂੰ ਬਿਲਕੁਲ ਜੀ ਜੀ।
ਇੱਕ ਫੈਨ ਮੂਮੈਂਟ ਵੀ ਹੁੰਦੀ ਹੈ ਕਿ ਹਰ ਹਰ ਇੱਕ ਨਾਲ ਤੁਸੀਂ ਫੋਟੋ ਵੀ ਕਰਾਓ, ਥੋੜਾ ਮਤਲਬ ਉਹਨਾਂ ਨਾਲ ਟਾਈਮ ਸਪੈਂਡ ਕਰੋ।
ਹੂੰ
ਜਿਹੜਾ ਟਿਕਟਾਂ ਖਰਚ ਕੇ ਜਾਂਦਾ ਉਹ ਚਾਹੁੰਦਾ ਕਿ ਉਹਨਾਂ ਨੂੰ ਟਰੀਟ ਵੀ ਅੱਛਾ ਕੀਤਾ ਜਾਵੇ।
ਬਿਲਕੁਲ।
ਬਾਕੀ ਜਿਹੜੇ ਇਹ ਹੈ ਕਿ ਜਿਹੜੇ Att/ack ਕਰਦੇ ਨੇ, ਜਿਹੜੇ ਚੀਜ਼ਾਂ ਸੁੱਟਦੇ ਨੇ, ਉਹ ਕਿਸ ਮਨਸ਼ਾ ਨਾਲ ਕਰ ਰਹੇ ਨੇ ਇਹ ਤਾਂ ਉਹਨਾਂ ਨੂੰ ਹੀ ਪਤਾ ਹੋਵੇ, ਕਿਉਂਕਿ ਸਿਕਿਉਰਿਟੀ ਚੈੱਕ ਵੀ ਹੁੰਦੇ ਨੇ ਸ਼ੋਅ ਤੋਂ ਪਹਿਲੇ, ਉੱਥੇ ਪੁਲਿਸ ਲੱਗੀ ਵੀ ਹੁੰਦੀ ਹੈ, ਉੱਥੇ ਸਾਰੀ ਆਪਣੇ ਬਾਊਂਸਰਸ ਵੀ ਹੁੰਦੇ, ਬਟ ਫਿਰ ਵੀ ਕੋਈ ਨਾ ਕੋਈ ਸ਼ਰਾਰਤੀ ਤੱਤਵ ਐਸੇ ਹੁੰਦੇ ਜਿਹੜੇ ਕਾਂਡ ਕਰ ਹੀ ਜਾਂਦੇ ਨੇ, ਜਿਨ੍ਹਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ।
ਬਿਲਕੁਲ। ਹੂੰ
ਜਿਸ ਤੋਂ ਬਾਅਦ I think singers ਵੀ ਥੋੜਾ ਉਹ ਹੋ ਜਾਂਦੇ, ਫਿਰ ਨੈਕਸਟ ਸ਼ੋਅ ਕਰਨ ਤੋਂ ਪਹਿਲਾਂ ਥੋੜਾ ਸੋਚਦੇ ਵੀ ਹੈ ਕਿ ਹੁਣ ਕੀ ਕਰੀਏ ਅਸੀਂ।
ਜੀ ਹੂੰ ਬਿਲਕੁਲ ਬਿਲਕੁਲ, ਇਹ ਚੀਜ਼ਾਂ ਹੁੰਦੀਆਂ ਨੇ ਔਰ ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਅਸੀਂ ਲਗਾਤਾਰ ਵੇਖਦੇ ਹਾਂ ਕਿ ਜਦੋਂ ਵੀ ਕੋਈ ਕਲਾਕਾਰ ਅਨਾਉਂਸ ਕਰਦਾ ਤੇ ਫੈਨਸ ਐਕਸਾਈਟਿਡ ਜ਼ਰੂਰ ਹੁੰਦੇ ਨੇ ਉਹਨਾਂ ਦੇ ਸ਼ੋਅ ਦੇ ਲਈ, ਤੇ ਲਗਾਤਾਰ ਇਹੋ ਜਿਹੀਆਂ ਵੀਡੀਓਜ਼ ਵੀ ਆਉਂਦੀਆਂ ਨੇ ਕਿ ਜਿੱਥੇ ਅਟੈਕ ਹੁੰਦਾ ਕਲਾਕਾਰਾਂ ਤੇ। ਤੇ ਕਲਾਕਾਰਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਇੱਕ ਗਾਈਡਲਾਈਨ ਜਿਹੜੀ ਹੈ ਆਪਣੇ ਫੈਨਸ ਲਈ ਪਹਿਲਾਂ ਹੀ ਜਾਰੀ ਕਰ ਦਿੱਤੀ ਜਾਏ, ਸੋਸ਼ਲ ਮੀਡੀਆ ਤੇ ਆ ਕੇ ਉਹਨਾਂ ਨੂੰ ਦੱਸ ਦਿੱਤਾ ਜਾਵੇ ਕਿ ਇੰਨਾ ਸਮਾਂ ਸਿਰਫ ਫੈਨਸ ਦੇ ਨਾਲ ਹੀ ਬਿਤਾਇਆ ਜਾਵੇਗਾ, ਤੇ ਉਹਦੇ ਨਾਲ ਇਹ ਜਿਹੜੀਆਂ ਚੀਜ਼ਾਂ ਕਲਾਕਾਰਾਂ ਦੇ ਨਾਲ ਹੋ ਰਹੀਆਂ ਇਹ ਘੱਟ ਜਾਣਗੀਆਂ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।